ਜੀ, ਅੱਜ ਅਸੀਂ ਬਣਾ ਰਹੇ ਹਾਂ ਭੂਕਣੇ, ਜਿਹਨੂੰ ਕਹਿੰਦੇ ਹੁੰਦੇ ਜੀ। ਆਹ ਦੇਖੋ ਜੀ, ਕੜਾਹੀ ਅਸੀਂ ਰੱਖ ਲਈ ਹੈ।
ਹੁਣ ਅਸੀਂ ਤੇਲ ਪਾ ਰਹੇ ਹਾਂ ਜੀ ਵਿੱਚ। ਆਹ ਦੇਖੋ, ਪਹਿਲਾਂ ਥੋੜ੍ਹਾ ਜਿਹਾ ਗੈਸ ਚਾਲੂ ਕਰ ਲਈਏ, ਵਿੱਚ ਪਾਣੀ ਆ, ਥੋੜ੍ਹਾ ਹਿੱਸਾ ਮਿਲੂਗਾ, ਉਹਦੇ ਕਰਕੇ। ਗੈਸ ਚੱਲ ਪਈ ਹੈ ਜੀ ਆਪਣੀ, ਠੀਕ ਹੈ। ਆਪਾਂ ਕਰ ਲਈਏ ਖਾਣਾ ਭੂਕਣੇ, ਚਿਪਸ ਜਿਹੜੇ ਫਰਾਈ ਹੁੰਦੇ ਆ। ਦੇਖੋ, ਬਾਕੀ ਦੇਖਦੇ ਹਾਂ, ਥਾਲੀ ਕਰ ਲਈਏ, ਥਾਲੀ
ਪਾਉਣ ਨੂੰ ਥਾਲੀ ਵੀ ਕੱਢ ਲਈ ਹੈ ਜੀ।
ਜੀ, ਹੌਲੀ ਹੌਲੀ ਹੋ ਰਿਹਾ ਜੀ। ਹਾਂਜੀ, ਪਾਣੀ ਵੀ ਸਾਡਾ ਸਿਮ ਰਿਹਾ ਜੀ, ਦੇਖੋ ਹੌਲੀ ਹੌਲੀ। ਉਸ ਤੋਂ ਬਾਅਦ ਇਹਦੇ ਤੇਲ ਪਾਇਆ ਜਾਊਗਾ ਸਰ੍ਹੋਂ ਦਾ। ਸਰ੍ਹੋਂ ਦਾ ਤੇਲ ਪਾਉਣ ਤੋਂ ਬਾਅਦ ਆਹ ਦੇਖੋ, ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਸਿਮ ਲੈਣ ਜੀ, ਫਿਰ ਇਹਦੇ ਵਿੱਚ ਤੇਲ ਪਾਉਣਾ ਜੀ ਸਰ੍ਹੋਂ ਦਾ।
ਪੌਣੀ ਵੀ ਲੈ ਲਈ ਹੈ ਜੀ। ਹਾਂਜੀ, ਪੌਣੀ ਵੀ ਤਿਆਰ ਕਰ ਲਈ ਹੈ। ਹੁਣ ਅਸੀਂ ਤੇਲ ਪਾਈਏ, ਪੂਰਾ ਸੁੱਕ ਗਿਆ ਜੀ ਪਾਣੀ। ਤੇਲ ਪਾ ਦੇਣਾ ਥੋੜ੍ਹਾ ਜਿਹਾ, ਬਸ ਇੰਨਾ ਕੁ ਬਹੁਤ ਆ ਜੀ ਤੇਲ। ਆਪਾਂ ਥੋੜ੍ਹੇ ਕੱਢਣੇ ਆ। ਹਾਂਜੀ, ਇਹਨੂੰ ਥੋੜ੍ਹਾ ਜਿਹਾ ਗਰਮ ਹੋਣ ਦਿੰਦੇ ਆ ਗੈਸ ਤੇ। ਸਾਈਡ ਆਪਾਂ ਓਨਾ ਟਾਈਮ ਆਪਣੀ ਚਾਹ ਰੱਖ ਲੈਂਦੇ ਹਾਂ ਜੀ। ਚਾਹ ਦਾ ਸਵਾਦ ਤੁਹਾਨੂੰ ਪਤਾ ਲੱਗ ਹੀ ਹੁੰਦਾ ਵੇ। ਪਤੀਲੀ ਲੱਭ ਲਈ ਜੀ। ਹਾਂਜੀ, ਚਾਹ ਵਾਲੀ ਪਤੀਲੀ ਮਿਲ ਗਈ ਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਈਏ ਜੀ, ਜਿਹਦੇ ਨਾਲ ਸਾਡੀ ਚਾਹ ਰੈਡੀ ਹੋਊਗੀ ਜੀ। ਹੁਣ ਇਹਦੇ ਵਿੱਚ ਖੰਡ ਪਾਵਾਂਗੇ ਜੀ। ਉੱਧਰੋਂ ਸਾਡਾ ਤੇਲ ਵੀ ਥੋੜ੍ਹਾ ਥੋੜ੍ਹਾ ਗਰਮ ਹੋ ਰਿਹਾ ਜੀ। ਦੇਖੋ, ਤੇਲ ਵੀ ਐਨ। ਇੱਧਰ ਖੰਡ ਪਾਤੀ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪੱਤੀ ਪਾਵਾਂਗੇ ਜੀ।
ਠੀਕ ਹੈ, ਤੇ ਇਹਦਾ ਤੇਲ ਗਰਮ ਹੋ ਰਿਹਾ ਜੀ ਇੱਧਰੋਂ। ਹੁਣ ਆਪਾਂ ਇਹਦੇ ਵਿੱਚ ਛੋਟੀ ਇਲਾਇਚੀ ਪਾਵਾਂਗੇ।
ਵਿੱਚ ਜੀ ਇਲਾਇਚੀ ਪਾਊਗੀ। ਇੱਕ ਸ਼ੁਗਲ ਹੋ ਗਿਆ ਜੀ, ਆਪਾਂ ਗੈਸ ਚਲਾਉਣਾ ਭੁੱਲ ਹੀ ਗਏ ਜੀ। ਗੈਸ ਸਾਡੀ ਬੰਦ ਆ ਜੀ। ਹਾਂਜੀ, ਆਪਾਂ ਗੈਸ ਚਲਾਤੀ ਹੈ ਜੀ। ਹੁਣ ਇੱਧਰ ਸਾਡਾ ਤੇਲ ਗਰਮ ਹੋ ਰਿਹਾ, ਇਹਦੀ ਗੈਸ ਚੱਲ ਰਹੀ ਆ, ਇਹਦੀ ਗੈਸ ਆਪਾਂ ਚਲਾਉਣਾ ਭੁੱਲ ਗਏ ਸੀ। ਹਾਂਜੀ, ਪਾਣੀ ਰੱਖਤਾ, ਆਪਾਂ ਇਲਾਇਚੀ ਪਾਤੀ ਆ ਹੁਣ ਵਿੱਚ ਹੀ। ਠੀਕ ਹੈ ਜੀ, ਇਲਾਇਚੀ ਪਾਤੀ ਆ। ਇੱਧਰ ਤੇਲ ਗਰਮ ਹੋ ਰਿਹਾ ਆਪਣਾ ਸਰ੍ਹੋਂ ਦਾ। ਬਸ ਤੇਲ ਗਰਮ ਹੋਣ ਤੇ ਆਪਾਂ ਗੈਸ ਥੋੜ੍ਹੀ ਤੇਜ਼ ਕਰ ਦਿੰਦੇ ਹਾਂ, ਜਿਹਦੇ ਨਾਲ ਛੇਤੀ ਗਰਮ ਹੋ ਜਾਵੇ। ਇੱਧਰੋਂ ਆਪਾਂ ਚਾਹ ਰੱਖਤੀ ਆ ਤੇ ਆਪਾਂ ਦੁੱਧ ਵੀ ਕੱਢ ਲਿਆਉਂਦੇ ਹਾਂ। ਓਨਾ ਟਾਈਮ ਫਰਿੱਜ ਬਾਹਰ ਕੱਢ ਕੇ ਰੱਖ ਲੈਂਦੇ ਹਾਂ। ਸਾਡਾ ਬਾਹਰ ਹੀ ਆ। ਹਾਂਜੀ, ਦੁੱਧ ਇੱਥੇ ਪਿਆ, ਆਪਾਂ ਇਹਦੇ ਵਿੱਚ ਪਾ ਦੇਣਾ, ਇਹ ਲੱਗ ਗਈ ਆ, ਕੋਈ ਗੱਲ ਨਹੀਂ। ਤੇਲ ਸਾਡਾ ਗਰਮ ਹੋ ਗਿਆ ਜੀ, ਦੇਖੋ ਭਾਫਾਂ ਮਾਰਨ ਲੱਗ ਪਏ। ਹੁਣ ਇਹਦੇ ਵਿੱਚ ਛੋਟੇ ਛੋਟੇ ਭੂਕਣੇ ਪਾਵਾਂਗੇ। ਤੇਲ ਸਾਡਾ ਗਰਮ ਹੋ ਗਿਆ ਜੀ, ਦੇਖੋ ਤੇਲ ਸਾਡਾ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਭੂਕਣੇ ਪਾਵਾਂਗੇ। ਸਾਡਾ ਜ਼ਿਆਦਾ ਗਰਮ ਹੋ ਗਿਆ ਹੈ, ਇਹਦੇ ਨਾਲ
ਗੈਸ ਘੱਟ ਕਰ ਲੈਂਦੇ ਹਾਂ। ਤੇਲ ਜ਼ਿਆਦਾ
ਗਰਮ ਹੋ ਗਿਆ, ਦੇਖੋ।
ਪਾਵਾਂਗੇ। ਤੇਲ ਤੋਂ ਵੀ ਆਪਣਾ ਬਚਾਅ ਰੱਖਦੇ ਆਂ ਆਪਾਂ। ਘੁਗਨੇ ਬਣਦੇ ਪਏ ਆ ਜੀ ਸਾਡੇ, ਦੇਖੋ ਜੀ। ਦੱਸਿਓ ਆਪਾਂ ਸਹੀ ਭੁੰਨ ਰਹੇ ਹਾਂ। ਗੈਸ ਆਪਾਂ ਬੰਦ ਕਰ ਦਿੰਦੇ ਹਾਂ ਜੀ, ਕਿਉਂਕਿ ਆਪਾਂ ਥੋੜ੍ਹੇ ਬਣਾਉਣੇ ਆ। ਹਾਂਜੀ, ਇੰਨੇ ਬਹੁਤ ਆ ਜੀ। ਘਰ ਦੇ ਫੈਮਿਲੀ ਮੈਂਬਰ ਖਾਊਗੇ, ਘਰ ਦੇ ਸਾਰੇ। ਚਾਹ ਆਪਣੀ ਬਣਦੀ ਪਈ ਆ। ਸਾਡੇ ਕੋਲ ਕੈਮਰਾਮੈਨ ਹੈ ਨਹੀਂ। ਇਹ ਸਾਡੇ ਰੈਡੀ ਹੋ ਗਏ ਜੀ, ਦੇਖੋ ਸਹੀ ਹੈ ਜੀ, ਵਧੀਆ ਲੱਗਦੇ ਦੱਸਿਓ ਕਮੈਂਟ ਕਰਕੇ ਸਾਰੇ। ਗੈਸ ਆਪਾਂ ਬੰਦ ਕਰਤੀ ਆ। ਚਾਹ ਸਾਡੀ ਬਣਦੀ ਪਈ ਹੈ ਜੀ। ਚਾਹ ਆਪਾਂ ਰੈਡੀ ਕਰਦੇ ਪਏ ਆ, ਚਾਹ ਉਬਲਦੀ ਪਈ ਆ। ਥੋੜ੍ਹਾ ਟਾਈਮ ਰੁਕ ਕੇ ਦੁੱਧ ਪਾਉਂਦੇ ਆ ਜੀ ਵਿੱਚ। ਹਾਂਜੀ, ਇਹਨੂੰ ਅਸੀਂ ਢੱਕ ਦਿੰਦੇ ਆ ਜੀ, ਐਵੇਂ ਕੋਈ ਲੱਗ ਨਾ ਜਾਵੇ, ਗਰਮ ਤੇਲ ਆ। ਇਹ ਤਾਂ ਪਲੇਟ ਸਾਡੇ ਕੋਲ ਹੈਗਾ, ਉਹ ਪਲੇਟ ਛੋਟੀ ਸੀ, ਆਪਾਂ ਇਹਦਾ ਢੱਕਣ ਵੀ ਇਹਦੇ ਉੱਤੇ ਲਾ ਦਿੰਦੇ ਆ, ਐਵੇਂ ਕੋਈ ਗਰਮ ਤੇਲ ਨੂੰ ਲੱਗੂਗਾ। ਸਹੀ ਗੱਲ ਨਹੀਂ? ਹਾਂਜੀ, ਹੁਣ ਇੱਧਰ ਚਾਹ ਹੋ ਰਹੀ ਆ, ਅਸੀਂ ਇਹਦੇ ਵਿੱਚ ਦੁੱਧ ਪਾਉਂਦੇ ਆ, ਦੁੱਧ ਪਾਉਣ ਲੱਗੇ ਆ ਜੀ। ਆਪਾਂ ਪਾ ਲਿਆ, ਦੇਖੋ ਇੰਨਾ ਕੁ ਬਹੁਤ ਆ ਦੁੱਧ, ਸਹੀ ਹੈ ਨਾ? ਭਾਂਡੇ ਵੀ ਡਿੱਗੀ ਜਾਂਦੇ ਆ ਜੀ। ਦੁੱਧ ਆਪਾਂ ਪਾ ਤਾ ਜੀ ਸਾਰਾ, ਸਹੀ ਨਹੀਂ? ਹੁਣ ਬਸ ਉਬਾਲੇ ਦੀ ਵੇਟ ਕਰ ਰਹੇ ਹਾਂ, ਠੀਕ ਹੈ ਜੀ। ਬਣ ਰਹੀ ਆ। ਹਾਂਜੀ, ਦੇਖੋ ਚਾਹ ਨੂੰ ਉਬਾਲਾ ਆਣੇ ਵਾਲਾ, ਸਾਡੀ ਬਣ ਰਹੀ ਆ, ਚਾਹ ਨੂੰ ਉਬਾਲਾ ਆਣੇ ਵਾਲਾ। ਦੇਖੋ ਉਬਾਲਾ ਆ ਗਿਆ ਜੀ। ਚਾਹ ਆਪਾਂ ਬੰਦ ਕਰ ਦੇਣੀ ਆ। ਦੇਖੋ ਚਾਹ ਆਪਾਂ ਬੰਦ ਕਰ ਦੇਣੀ ਆ। ਹੁਣ ਆਪਾਂ ਚਾਹ ਤੇ ਨਾਲ ਘੁਗਨੇ, ਜੋ ਅਸੀਂ ਪੰਜਾਬੀ 'ਚ ਕਹਿੰਦੇ ਆ, ਹੁਣ ਅਸੀਂ ਇਹ ਸਰਵ ਕਰਨੇ ਆ ਤੇ ਖਾਂਦੇ ਆ ਜੀ। ਮੈਂ ਤੇ ਮੇਰੀ ਮਾਤਾ ਤੇ ਮੇਰਾ ਭਰਾ ਤੇ ਆਪਾਂ ਸਾਰੇ ਜਣੇ ਬਹਿ ਕੇ ਖਾਂਦੇ ਆ ਜੀ। ਚਾਹ ਬਣ ਗਈ ਆ, ਚਾਹ ਹੁਣ ਮੈਂ ਗਲਾਸਾਂ ਵਿੱਚ ਪਾਉਣ ਲੱਗਾ ਜੀ। ਆਪਾਂ ਸਰਵ ਕਰਤੀ ਆ ਨਾਲ। ਦੇਖੋ ਜੀ, ਤੁਸੀਂ ਦੱਸੋ ਕਮੈਂਟ ਕਰਕੇ ਕੀ ਹੈ। ਆਹ ਪਾ ਲਈ ਆ ਆਪਾਂ ਪੀਣ ਲਈ, ਨਾਲ ਘੁਗਨੇ ਆ ਜੀ। ਚਲੋ ਸਾਰੇ ਫਰੈਂਡ, ਮਿਲਦੇ ਆ ਅਗਲੇ ਕਿਸੇ ਵਲੌਗ 'ਚ। ਰੱਬ ਰਾਖਾ ਜੀ। Thank you ਜੀ।